ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਹੋਲਾ ਮਹੱਲਾ ਆ ਰਿਹਾ ਹੈ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤਕਰੀਬਨ ਰਾਤ ਦਾ ਹੁਣ 12:30 ਵਜੇ ਦਾ ਟਾਈਮ ਹੈ ਤੇ ਦੇਖੋ ਤਿਆਰੀਆਂ ਸੜਕਾਂ ਤੇ ਹੋਣ ਲੱਗ ਪਈਆਂ। ਆਓ ਤੁਹਾਨੂੰ ਚੱਲਦੇ ਆ, ਨਾਲੇ ਸ਼ਹਿਰ ਦੇ ਦਰਸ਼ਨ ਕਰਾਉਂਦੇ। ਚਲੋ ਫੇਰ ਵੀਰ ਜੀ, ਚਲੋ ਜੀ। ਆਪਾਂ ਤਖਤ ਸਾਹਿਬ ਤੋਂ ਨਿਕਲੇ ਆਂ ਜੀ ਤੇ ਆਓ ਤੁਹਾਨੂੰ ਦੱਸਦੇ ਆਂ ਵੀ ਰੋਡ ਦੇ ਵਿੱਚ ਲਾਈਟਾਂ ਲੱਗਣ ਲੱਗ ਪਈਆਂ, ਹੋਲੇ ਮਹੱਲੇ ਦੀ ਤਿਆਰੀ ਹੋ ਗਈ। ਵੱਡੇ ਭਾਗਾਂ ਵਾਲੇ ਆਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਨਗਰੀ ਦੇ ਵਿੱਚ ਜਨਮ ਮਿਲਿਆ ਹੈ। ਆਹ ਦੇਖੋ, ਖੰਭਿਆਂ ਤੇ ਲਾਈਟਾਂ ਲੱਗ ਗਈਆਂ। ਤਿਆਰੀ ਹੋਣ ਲੱਗ ਪਈ ਜੀ ਹੋਲੇ ਮਹੱਲੇ ਦੀ। ਤੇ ਆਹ ਦੇਖੋ ਕਿੰਨੀ ਸੋਹਣੀ ਸਜਾਵਟ ਕਰ ਦਿੱਤੀ। ਮੋੜ ਲਓ, ਇੱਥੋਂ ਮੋੜੋ। ਹਾਂਜੀ, ਇੱਧਰ ਨੂੰ ਮੋੜੋ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਜੀ, ਇੱਧਰ ਨੂੰ। ਤੇ ਆਪ ਜਿੰਨੀ ਵੀ ਸੰਗਤ ਨੇ ਅਨੰਦਪੁਰ ਸਾਹਿਬ ਆਣਾ ਹੈ, ਤੇ ਤੁਹਾਨੂੰ ਅਸੀਂ ਦੋਵੇਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਤੁਸੀਂ ਖਾਲਸੇ ਦੀ ਜਨਮ ਭੂਮੀ ਆਣਾ। ਤੇ ਦੇਖੋ, ਇੱਕ ਗੱਲ ਹੈ, ਬੇਨਤੀ ਅਸੀਂ ਤੁਹਾਨੂੰ ਇਹ ਕਰਦੇ ਹਾਂ ਬਈ ਦੇਖੋ, ਜਿਹਨੇ ਜਿਹਨੇ ਆਪਣੇ ਸਾਧਨਾਂ ਤੇ ਆਣਾ, ਬੜੇ ਪਿਆਰ ਨਾਲ ਤੇ ਸਤਿਕਾਰ ਨਾਲ ਆਣਾ। ਗੁਰੂ ਮਹਾਰਾਜ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਨਾ ਬੜੇ ਪਿਆਰ ਨਾਲ ਆਣਾ। ਕਹਿਣ ਦਾ ਮੇਰਾ ਭਾਵ ਬਈ ਮੋਟਰਸਾਈਕਲਾਂ ਦੀ ਠਾਹ ਠਾਹ ਕਰਦੇ ਨਹੀਂ ਆਣਾ ਤੇ ਨਾ ਹੀ ਉੱਚੀ ਉੱਚੀ ਡੈਕ ਬਾਜੇ ਵਜਾਉਂਦੇ ਆਣਾ। ਅਸੀਂ ਆਪਣੇ ਬਾਪੂ ਦੇ ਘਰ ਨੂੰ ਆਣਾ ਹੈ ਤੇ ਅਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਆਣਾ। ਤੇ ਕਿਉਂਕਿ ਜਿੰਨੇ ਵੀ ਅਸੀਂ ਪਿਆਰ ਸਤਿਕਾਰ ਨਾਲ ਆਵਾਂਗੇ ਤੇ ਗੁਰੂ ਮਹਾਰਾਜ ਉਨੇ ਹੀ ਖੁਸ਼ ਹੋਣਗੇ। ਜੇ ਅਸੀਂ ਹੜਬ ਹੜਬ ਕਰਦੇ, ਟਰੈਕਟਰਾਂ ਦੀਆਂ ਰੇਸਾਂ ਦਿੰਦੇ ਜਾਂ ਇੱਕ ਦੂਜੇ ਤੋਂ ਮੋਹਰਾ ਟਰੈਕਟਰ ਭਜਾਉਂਦੇ ਆਵਾਂਗੇ, ਤਾਂ ਹੋ ਸਕਦਾ ਬਈ ਬਹੁਤ ਐਕਸੀਡੈਂਟ ਹੋ ਜਾਂਦੇ ਆ, ਚਾਂਸ ਹੋ ਜਾਂਦੇ ਆ ਬਈ ਉਹਦਾ ਫਿਰ ਹਰਜਾਨਾ ਪਰਿਵਾਰਾਂ ਦੇ ਜੀਆਂ ਦਾ ਚਲੇ ਜਾਣਾ, ਉਹ ਇੱਕ ਬਹੁਤ ਦੁਖਦਾਈ ਹੁੰਦਾ ਹੈ। ਤੇ ਬੜੇ ਪਿਆਰ ਨਾਲ, ਸਤਿਕਾਰ ਨਾਲ ਤੁਸੀਂ ਆਨੰਦਾਂ ਦੀ ਪੁਰੀ ਦੇ ਵਿੱਚ ਆਉਣਾ ਹੈ। ਤੁਹਾਨੂੰ ਕੋਈ ਵੀ ਦਿੱਕਤ ਹੋਵੇ, ਤੁਹਾਨੂੰ ਕੋਈ ਵੀ ਪਰੇਸ਼ਾਨੀ ਹੋਵੇ ਜਾਂ ਅਨੰਦਪੁਰ ਸਾਹਿਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਗੱਲਬਾਤ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਅਸੀਂ ਇਸ ਇਲਾਕੇ ਦੇ ਵਿੱਚ ਰਹਿਣ ਵਾਲੇ ਹਾਂ। ਤੁਹਾਡੀ ਹਰ ਮੁਸ਼ਕਲ ਅਸੀਂ ਇੱਥੇ ਹੱਲ ਕਰਾਂਗੇ ਜੇ ਕੋਈ ਨਾ ਕੋਈ ਦਿੱਕਤ ਆਊਗੀ। ਤੇ ਕਹਿਣ ਦਾ ਮੇਰਾ ਭਾਵ ਵੀ ਪਿਆਰ ਨਾਲ ਆਉਣਾ ਬਈ, ਐਨ ਟਰੈਕਟਰਾਂ ਪਰ ਆਨੰਦ ਨਾਲ ਆਉਣਾ, ਗੱਡੀਆਂ ਦੇ ਵਿੱਚ ਇੱਕ ਦੂਏ ਦੇ ਮੂਹਰੇ ਰੇਸਾਂ ਨਹੀਂ ਲਾਣੀਆਂ ਹੈਗੀਆਂ। ਆਪਾਂ ਰੇਸਾਂ ਲਾਉਣ ਨਹੀਂ ਆਏ ਹਾਂ, ਆਪਾਂ ਨਾ ਇੱਥੇ ਗੁਰੂ ਦੇ ਦਰਸ਼ਨ ਕਰਨ ਆਉਣਾ ਹੈ। ਤੇ ਆ ਜਾਓ ਫਿਰ, ਤੁਹਾਨੂੰ ਨਾਲੇ ਅੱਜ ਕਰਾਉਂਦੇ ਆ ਸ਼ਹਿਰ ਦੇ ਵਿੱਚ ਬਿਲਕੁਲ ਸੁੰਨ ਮਸਾਨ ਹੈ ਇਸ ਵੇਲੇ। ਉਹੀ ਤੁਹਾਨੂੰ ਦੱਸਿਆ ਤਾਂ ਕਿ ਤਕਰੀਬਨ 12:30 ਤੋਂ ਵਜੇ ਤੋਂ ਟਾਈਮ ਉੱਪਰ ਹੋ ਗਿਆ ਰਾਤ ਦਾ। ਤੇ ਗੁਰੂ ਘਰ ਦੇ ਵਿੱਚੋਂ, ਲੰਗਰ ਹਾਲ ਦੇ ਵਿੱਚੋਂ ਸੇਵਾ ਕਰਕੇ ਆਏ ਸੀ ਤੇ ਚਲੋ ਮੈਂ ਕਿਹਾ ਆਪਾਂ ਦਰਸ਼ਨ ਮੇਲੇ ਕਰੀਏ ਕਿਲ੍ਹਾ ਆਨੰਦਗੜ੍ਹ ਸਾਹਿਬ ਆਏ। ਤੇ ਤੁਸੀਂ ਵੀ ਦਰਸ਼ਨ ਕਰੋ। ਆ ਦੇਖੋ, ਖੰਭਿਆਂ ਦੇ ਨਾਲ ਲਾਈਟਾਂ ਐਨ ਲੱਗ ਗਈਆਂ ਤੇ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਆ। ਬੜੇ ਪਿਆਰ ਸਤਿਕਾਰ ਦੇ ਨਾਲ ਆਉਣਾ ਸਾਧ ਸੰਗਤ ਜੀ ਤੁਸੀਂ, ਤੇ ਸਾਨੂੰ ਵੀ ਤੁਹਾਡੀ ਉਡੀਕ ਰਹਿੰਦੀ। ਅਸੀਂ ਸਾਰਾ ਸਾਲ ਉਡੀਕ ਕਰਦੇ ਹਾਂ ਤੁਹਾਡੀ ਵੀ ਤੁਸੀਂ ਆਉਣਾ ਤੇ ਅਸੀਂ ਤੁਹਾਡੇ ਦਰਸ਼ਨ ਕਰਨੇ ਆ, ਕਿਉਂਕਿ ਅਸੀਂ ਸਾਲ ਭਰ ਤੁਹਾਡਾ ਇੰਤਜ਼ਾਰ ਕਰਦੇ ਹਾਂ ਬਈ ਤੁਸੀਂ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ, ਹੋਲਾ ਮਹੱਲਾ ਮਨਾਉਣ ਆਉਣਾ ਹੈ। ਚੜ੍ਹਦੀ ਕਲਾ ਦਾ ਪ੍ਰਤੀਕ ਆ ਹੋਲਾ ਮਹੱਲਾ। ਤੇ ਮੇਰਾ ਕਹਿਣ ਦਾ ਭਾਵ, ਹੁੱਲੜਬਾਜ਼ੀ ਨਾ ਕਰਿਓ। ਲਓ ਜੀ, ਆਪਾਂ ਆ ਗਏ ਪੰਜ ਪਿਆਰਾ ਪਾਰਕ ਤੇ ਆਪਾਂ ਹੁਣ ਇੱਥੋਂ ਮੁੜਾਂਗੇ, ਸਿੱਧੇ ਹੀ ਜਾਵਾਂਗੇ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ। ਇਹ ਹੈਗੀ ਜੀ ਪੰਜ ਪਿਆਰਾ ਪਾਰਕ। ਲਾਈਟਾਂ ਇਸ ਵੇਲੇ ਬੰਦ ਹੈ ਕਿਉਂਕਿ ਕਾਫੀ ਰਾਤ ਹੋ ਚੁੱਕੀ ਹੈ। ਇੱਧਰ ਖਾਲਸਾ ਵਿਰਾਸਤ ਹੈ ਤੇ ਰਾਤ ਕਾਫੀ ਹੋ ਚੁੱਕੀ ਹੈ। ਉੱਪਰ ਤੇ ਜਾਣਾ ਤਾਂ ਹੁਣ ਤੁਸੀਂ ਇੱਧਰ ਨੂੰ ਮੋੜ ਲਿਆ। ਹਾਂ, ਮੋੜੋ, ਪਿੱਛੇ ਨੂੰ ਮੋੜੋ, ਪਿੱਛੇ ਨੂੰ ਮੋੜੋ। ਆਪਾਂ ਥੋੜ੍ਹਾ ਗਲਤ ਹੋ ਗਏ ਹਾਂ ਤੇ ਚਲੋ ਉੱਪਰ ਚੱਲਦੇ ਹਾਂ। ਆ ਜਾਓ ਫਿਰ, ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਚੱਲਦੇ ਹਾਂ।
ਬਿਲਕੁਲ ਸ਼ਾਂਤੀ ਹੈ ਇਸ ਵੇਲੇ, ਪੂਰਾ ਸਕੂਨ ਹੈ, ਆਨੰਦਾਂ ਦੀ ਪੁਰੀ। ਮੇਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੇ 37 ਸਾਲ ਇੱਥੇ ਗੁਜ਼ਾਰੇ ਹੈ। ਇੱਧਰ ਖਾਲਸਾ ਵਿਰਾਸਤ ਤੇ ਜਿੱਥੇ ਇਤਿਹਾਸ ਆਪਣਾ ਪੂਰਾ ਵਿੱਚ ਐਨ ਐਡ ਕੀਤਾ ਹੈ। ਜਦੋਂ ਵੀ ਸੰਗਤਾਂ ਆਉਂਦੀਆਂ ਹੈ ਨਾ, ਦਰਸ਼ਨ ਕਰਿਆ ਕਰੋ। ਲਓ ਜੀ, ਆਪਾਂ ਪਹੁੰਚ ਗਏ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਲਓ ਜੀ, ਕਰੋ ਜੀ ਦਰਸ਼ਨ ਕਿਲ੍ਹਾ ਆਨੰਦਗੜ੍ਹ ਸਾਹਿਬ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।